ਹਾਂਜੀ, Sat Shri Akal ji। ਕੀ ਹਾਲ ਚਾਲ ਨੇ ਤੁਹਾਡੇ? ਆਸ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਕਰਦਾ ਤੁਹਾਡਾ ਆਪਣੇ YouTube channel ਦੇ ਵਿੱਚ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਵਲੌਗ ਦੀ। ਫਿਲਹਾਲ ਦੋ ਰਾਤਾਂ ਗਵਾਲੀਅਰ ਰੁਕੇ ਹੋਏ ਸੀ ਰਿਲੇਟਿਵ ਦੇ ਕੋਲ ਤੇ ਕੱਲ ਪੂਰਾ ਦਿਨ ਗਵਾਲੀਅਰ ਦੇ ਵਿੱਚ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਗੁਰਦੁਆਰਾ ਦਾਤਾ ਬੰਦੀ ਛੋੜ ਦੇਖ ਕੇ ਆਏ, ਫਿਰ ਕਿਲ੍ਹਾ ਦੇਖਿਆ ਗਵਾਲੀਅਰ ਦਾ ਤੇ ਯੂ ਦੇਖਿਆ, ਜਿਹਦੀ ਕਿ ਸਾਂਝ ਪਹਿਲਾਂ ਹੀ ਤੁਹਾਡੇ ਨਾਲ ਵਲੌਗ 'ਚ ਪੈ ਚੁੱਕੀ ਆ। ਤੇ ਹੁਣ ਤਕਰੀਬਨ 9:30 ਹੋ ਗਏ ਨੇ, 9 ਵਜੇ ਗਵਾਲੀਅਰ ਤੋਂ ਚਾਲੇ ਪਾਏ ਸੀ। ਜਿਹੜਾ ਟ੍ਰਿਪ ਆਪਣਾ 2875 ਕਿਲੋਮੀਟਰ, 2827 ਕਿਲੋਮੀਟਰ ਹੋ ਚੁੱਕਾ ਆ, ਬਟਾਲਾ ਤੋਂ ਸ਼ੁਰੂ ਹੋ ਕੇ ਤਖ਼ਤ ਸ਼੍ਰੀ ਪਟਨਾ ਸਾਹਿਬ ਤੇ ਹੁਣ ਪਟਨਾ ਸਾਹਿਬ ਤੋਂ ਵਾਪਸੀ ਪਾਈ ਸੀ 1 ਅਪ੍ਰੈਲ ਨੂੰ ਤੇ 2 ਤਰੀਕ ਨੂੰ ਗਵਾਲੀਅਰ ਘੁੰਮਿਆ ਤੇ ਅੱਜ ਹੈ 3 ਅਪ੍ਰੈਲ। ਅੱਜ ਚੱਲ ਰਹੇ ਆ ਆਪਣੀ ਨੈਕਸਟ ਡੈਸਟੀਨੇਸ਼ਨ ਤੇ, ਤੇ ਬਣੇ ਰਹੋ ਵਲੌਗ ਦੇ ਵਿੱਚ। ਪਾਉਨੇ ਅੱਗੇ ਸਾਂਝ ਤੁਹਾਡੇ ਨਾਲ, ਸਫ਼ਰ ਜਾਰੀ ਆਪਣਾ। ਬੋਲੋ ਕੀ ਆਖਣ ਡੇ ਇਹਨੂੰ ਹੁਣ ਦੱਸੋ। ਐਮਪੀ ਦੇ ਵਿੱਚੋਂ ਨਿਕਲ ਕੇ ਰਾਜਸਥਾਨ ਚ ਇੰਟਰ ਕਰ ਗਏ ਆ।
ਸੁਣਦੀ ਰਹਿੰਦੀ ਆ, ਰੋਂਦੀ ਰਹਿੰਦੀ ਆ, ਕਦੇ ਆਣ ਜਾਵੇਗਾ।
ਥੋੜਾ ਟਾਈਮ ਰਾਜਸਥਾਨ ਚ ਚੱਲਾਂਗੇ, ਫਿਰ ਹੋ ਜਾਏਗਾ ਫਾਈਨਲੀ ਯੂਪੀ ਚ ਇੰਟਰ।
ਰੋਂਦੀ ਵੀ।
ਇਹ ਵਾਲਾ ਹਾਈਵੇ ਹੈਗਾ ਗਵਾਲੀਅਰ ਟੂ ਆਗਰਾ, KMP ਸ਼ਾਇਦ ਕਹਿੰਦੇ ਇਹਨੂੰ, KMP expressway. ਕੀ ਹੋ ਗਿਆ? ਆਗਰੇ ਤੋਂ ਚੱਲਦੇ ਆ ਫਿਰ ਅੱਗੇ ਦਿੱਲੀ ਨੂੰ। ਹਾਂਜੀ, ਇੰਟਰ ਕਰ ਗਏ ਆ ਯੂਪੀ ਦੇ ਵਿੱਚ। ਇਹ ਆ ਗਿਆ ਯੂਪੀ ਦਾ ਪਹਿਲਾ ਟੋਲ। ਟੋਲ ਆਪਣਾ ਐਗਜ਼ੈਂਪਟਡ ਆ। ਜਦੋਂ ਬੈਰੀਅਰ ਚੁੱਕਿਆ ਜਾਏਗਾ, ਸਾਹਮਣੇ ਐਗਜ਼ੈਂਪਟਡ ਦਾ ਆ ਜਾਏਗਾ। ਇੱਥੋਂ ਆਗਰਾ ਰਹਿ ਗਿਆ 30 ਕਿਲੋਮੀਟਰ।
ਤੇ ਹੁਣ ਕਰਾਉਂਦੇ ਆ ਪੈਟਰੋਲ ਫਿਲ। ਪੈਟਰੋਲ ਵੀ ਲੋ ਹੋਇਆ ਪਿਆ। ਐਮਪੀ ਦੇ ਵਿੱਚ ਤੇਲ ਪਾਉਣ ਦਾ ਫਾਇਦਾ ਕੋਈ ਨਹੀਂ ਹੋਇਆ, 10-12 ਰੁਪਏ ਮਹਿੰਗਾ ਸੀ। ਤੇ ਯੂਪੀ ਚ ਐਂਟਰ ਕਰ ਗਿਆ, ਯੂਪੀ ਚ ਪਾਉਂਦੇ ਆ ਪੈਟਰੋਲ। ਟ੍ਰਿਪ ਮੀਟਰ ਕਰ ਲਿਆ 0, ਟੈਂਕ ਕਰ ਲਿਆ ਫੁੱਲ। ਆਗਰੇ ਪਹੁੰਚ ਗਏ ਆ। ਇਹ ਆ ਜੀਓ ਦਾ ਪੰਪ। ਗੱਡੀ ਫਿਲਹਾਲ ਤਾਂ ਕਿਲੋਮੀਟਰ 497 ਦਿਖਾ ਰਹੀ ਆ। ਟ੍ਰਿਪ ਹੋ ਗਿਆ 31,405 ਟੋਟਲ ਤੇ 2900 ਕਿਲੋਮੀਟਰ ਦਾ ਟ੍ਰਿਪ ਹੋ ਚੱਲਿਆ ਆ। ਹੁਣ ਪੈਟਰੋਲ ਆਇਆ 2642 ਰੁਪਏ ਦਾ, ਲਗਭਗ 28 ਲੀਟਰ ਦੇ ਆਸ-ਪਾਸ। ਚਲੋ ਚੱਲਦੇ ਹਾਂ ਅੱਗੇ। ਅੱਜ ਦਾ ਸਟੇ ਦੇਖਦੇ ਹਾਂ ਅੰਬਾਲੇ ਹੋਵੇਗਾ। ਅੰਬਾਲੇ ਤੋਂ ਅੱਗੇ ਫਿਰ ਬਾਅਦ ਵਿੱਚ ਚਾਲੇ ਪਾਵਾਂਗੇ। ਅੱਜ ਦਾ ਸਟੇ ਅੰਬਾਲੇ। ਐਕਸੀਡੈਂਟ ਹੋਏ ਪਏ ਨੇ। ਇਸ ਸਾਈਡ ਦੇਖੀਏ ਤੇ
ਨਹੀਂ।
ਕਣਕ ਦੀ ਵਾਢੀ ਸਾਰੀ ਹੋ ਗਈ ਆ, ਜ਼ਮੀਨਾਂ ਖਾਲੀ ਹੋ ਗਈਆਂ ਚਾਰ ਚੁਫੇਰੇ ਹੀ।
ਬਸ।
ਇੱਧਰ ਤੇ ਵਾਹਣ ਵੀ ਵਾਹ ਦਿੱਤੇ ਨੇ।
ਫਿਰ ਤੋਂ ਗਾਲਾ।
ਅਜੇ ਪੰਜਾਬ ਦੇ ਵਿੱਚ ਕਣਕਾਂ ਪੀਲੀਆਂ ਹੀ ਹੋ ਰਹੀਆਂ ਹੋਣੀਆਂ ਨੇ। ਤੇ ਅੱਗੇ ਫਿਰ ਇੱਕ ਟੋਲ ਪਲਾਜ਼ਾ ਆ ਗਿਆ। ਗੱਡੀ ਟੋਟਲ 31,556 ਕਿਲੋਮੀਟਰ ਚੱਲ ਗਈ ਆ। ਟਾਈਮ ਦੁਪਹਿਰ ਦੇ 1:12। ਪਹੁੰਚ ਗਏ ਆ ਦਿੱਲੀ ਦੇ ਵੈਸਟਰਨ ਪੈਰੀਫੇਰਲ ਹਾਈਵੇ ਤੇ। 3 ਕਿਲੋਮੀਟਰ ਪੈਰੀਫੇਰਲ ਰਹਿ ਗਿਆ। ਅੰਬਾਲੇ ਪਹੁੰਚਣ ਦਾ ਟਾਈਮ ਦਿਖਾ ਰਿਹਾ 5:42। ਅਜੇ ਸਫ਼ਰ 4.5 ਘੰਟਿਆਂ ਦਾ ਹੈ। ਇੱਥੇ ਵੀ ਟ੍ਰੈਫਿਕ ਦਿਖਣੀ ਸ਼ੁਰੂ ਹੋ ਗਈ ਆ ਥੋੜ੍ਹੀ ਬਹੁਤ। ਇਸ ਤਰ੍ਹਾਂ ਦਾ ਕੁਛ ਵਿਊ ਹੈ ਬਾਹਰ ਦਾ। ਇੱਧਰ ਸਾਡੀ ਇਕੱਲੀ ਗੁਰਨਾਜ਼ਦੀਪ ਕੌਰ ਹੀ ਜਾਗ ਰਹੀ ਆ, ਬਾਕੀ ਸਭ ਸੁੱਤੇ ਹੋਏ ਨੇ। ਇੱਧਰ ਭਾਈ ਸਾਹਿਬ ਸੁੱਤੇ ਨੇ
ਮੰਮੀ ਵੀ, ਪਾਪਾ ਜੀ ਸਾਡੇ ਕੋ।
ਜੀ। ਸਾਹਮਣੇ ਦਿਖਾਈ ਦੇਣ ਡਿਆ ਪਿਆ ਵੈਸਟਰਨ ਪੈਰੀਫੇਰਲ ਹਾਈਵੇ, ਮਾਨੇਸਰ ਦਿਖਾਈ ਦੇ ਰਿਹਾ ਇੱਧਰ ਨੂੰ।
Left onto the ramp to Western Peripheral Expressway.
Turn ਕਰਦੇ ਇੱਥੋਂ ਪੈਰੀਫੇਰਲ ਹਾਈਵੇ ਦੇ ਉੱਪਰ। ਇਸ ਹਾਈਵੇ ਦੇ ਉੱਪਰ ਤਕਰੀਬਨ ਰੋਹਤਕ ਵਾਲੇ ਐਕਸਪ੍ਰੈਸ ਵੇ ਦੇ ਉੱਤੇ ਜਾ ਕੇ ਉਤਰਨਾ ਆ, ਜਿਹੜਾ ਕਿ ਅੱਗੇ ਜਾ ਕੇ ਨਾਰਨੌਲ ਵਾਲੇ ਐਕਸਪ੍ਰੈਸ ਵੇ ਦੇ ਉੱਤੇ ਮਿਲਦਾ ਆ। ਜਿਹੜੇ ਰੂਟ ਅਸੀਂ ਪਹਿਲਾਂ ਆਏ ਸੀ, ਉਸੇ ਰੂਟ ਤੇ ਫਿਰ ਦੁਬਾਰਾ ਵਾਪਸੀ ਅੰਬਾਲੇ ਤੱਕ ਜਾਵਾਂਗੇ। ਇਹ ਆ ਗਿਆ Western Peripheral Highway, express highway. ਇਸ ਐਕਸਪ੍ਰੈਸ ਵੇ ਦੇ ਉੱਤੇ ਲਗਭਗ 106-7 ਕਿਲੋਮੀਟਰ ਚੱਲਣਾ ਪਏਗਾ ਤੇ ਦਿੱਲੀ ਕ੍ਰੋਸ ਹੋਣ ਤੋਂ ਬਾਅਦ ਚ ਰੋਹਤਕ ਜਾ ਕੇ ਉਤਰਾਂਗੇ। ਸਾਹਮਣੇ ਦਾ ਵਿਊ ਘੈਂਟ ਆ ਰਿਹਾ। ਪੈਰੀਫੇਰਲ ਐਕਸਪ੍ਰੈਸ ਵੇ ਤੇ ਜਾ ਰਹੇ ਆ। ਅੱਗੇ ਪਤਾ ਨਹੀਂ ਇੰਨਾ ਕਲੀਅਰ ਆ ਰਿਹਾ ਕਿ ਨਹੀਂ ਆ ਰਿਹਾ, ਪਹਾੜੀਆਂ ਟਾਈਪ ਜੇ ਲੱਗ ਰਹੇ ਆ ਕਿ ਜਿਸ ਤਰ੍ਹਾਂ ਲੰਮਾ ਇੱਕ ਪਹਾੜੀਆਂ ਦੀ ਲਾਈਨ ਅੱਗੇ ਜਾ ਰਹੀ ਹੁੰਦੀ ਆ।
ਆ ਦੇਖੋ।
ਸਾਹਮਣੇ ਆ ਗਈਆਂ ਪਹਾੜੀਆਂ ਛੋਟੀਆਂ ਛੋਟੀਆਂ।
ਛੋਟੀਆਂ ਛੋਟੀਆਂ।
ਇਹਨਾਂ ਵਿਊ ਸੋਹਣਾ ਲੱਗਣ ਡਿਆ ਪਿਆ।
ਇਹ ਸੋਹਣਾ ਲੱਗਣ ਲੱਗ ਪਿਆ।
ਇਹਨਾਂ ਗੁਰਨਾਜ਼ਦੀਪ ਕੌਰ।
ਜਸਦੀਪ ਕੌਰ।
ਘੈਂਟ ਆ। ਹੁਣ ਪਹਾੜੀਆਂ ਦੋਨਾਂ ਦੇ ਵਿੱਚੋਂ ਦੇ ਨਿਕਲਣਾ। ਵੈਸੇ ਤਾਂ ਇਹਦੇ ਐਕਸਪ੍ਰੈਸ ਵੇ ਦੇ ਉੱਤੇ ਸਪੀਡ ਜਿਹੜੀ ਆ ਉਹ 120 ਦੀ ਆ ਨਾਰਮਲ ਗੱਡੀ ਦੀ, ਲੇਕਿਨ ਇੱਥੇ 60 ਦੀ ਲਿਖ ਰੱਖੀ ਆ।
ਐਕਸਪ੍ਰੈਸ ਵੇ ਦੇ ਉੱਤੇ 120 ਦੀ ਆ ਰੋਡ ਪਰ 60 ਦੀ ਲੈ ਰੱਖੀ ਆ। ਲੱਗਦਾ ਸਿੱਧਾ ਵਾ ਆਪਾਂ ਪਹਾੜੀਆਂ 'ਚ ਪੁੱਜਣਾ।
ਪਹਾੜੀਆਂ ਕੱਟ ਕੱਟ ਕੇ ਪੱਕੇ ਪੱਥਰ ਨੇ, ਹੈਨਾ।
ਪਹਾੜੀ ਪਹਾੜੀਆਂ ਗਈਆਂ,
ਇੱਧਰ ਵੀ ਪੂਰਾ ਪਹਾੜੀ ਏਰੀਆ,
ਪਹਾੜੀ ਏਰੀਆ।
ਇੱਧਰ ਵੀ ਪੂਰੀਆਂ ਪਹਾੜੀਆਂ ਨੇ। ਗੱਡੀ ਨੇ ਵੀ ਡਾਊਨ ਸ਼ਿਫਟ ਮਾਰ ਲਿਆ, ਚੌਥੇ ਚ ਆ ਗਈ ਆ ਪੰਜਵੇਂ ਤੋਂ। 31,595 ਹੋ ਗਈ ਆ। ਇਹ ਪੱਕੇ ਪੱਥਰਾਂ ਦੀਆਂ ਪਹਾੜੀਆਂ ਨੇ। ਕਰੇਗੀ ਡਾਊਨ ਕਿ ਚੌਥੇ 'ਚ ਚੱਲੇਂਗੀ?
ਆ ਗਏ ਪਿੱਛੇ।
ਦਿੱਲੀ ਪੈਰੀਫੇਰਲ ਐਕਸਪ੍ਰੈਸ ਵੇ ਤੋਂ ਉਤਰ ਕੇ ਚੜ ਗਿਆ ਕਟਰਾ ਵਾਲੇ ਐਕਸਪ੍ਰੈਸ ਵੇ ਦੇ ਉੱਤੇ। ਕਟੜਾ 551 ਦਿਖਾ ਰਿਹਾ ਇੱਥੋਂ। ਸਮਾਂ 3 ਵੱਜ ਗਏ ਨੇ ਤੇ ਡੈਸਟੀਨੇਸ਼ਨ ਤੇ ਪਹੁੰਚਣ ਲਈ ਲਗਭਗ 200 ਕਿਲੋਮੀਟਰ ਹੋਰ ਚੱਲਣਾ ਪਏਗਾ।
ਇਸ ਐਕਸਪ੍ਰੈਸ ਵੇ ਦੇ ਉੱਪਰ ਸਪੀਡ ਲਿਮਿਟ ਜਿਹੜੀ ਉਹ 120 ਦੀ ਆ। ਇਹ ਨਵਾਂ ਬਣਿਆ ਜਿਹੜਾ ਐਕਸਪ੍ਰੈਸ ਵੇ, ਇਹ ਉਹ ਵਾਲਾ ਹੈ ਨੈਸ਼ਨਲ ਐਕਸਪ੍ਰੈਸ ਵੇ 5, ਦਿੱਲੀ ਤੋਂ ਅੰਮ੍ਰਿਤਸਰ ਕਟੜਾ ਜਿਹੜਾ ਜਾਂਦਾ ਹੈ। ਇਹ ਅਜੇ ਸ਼ਾਇਦ ਪੰਜਾਬ ਦੇ ਵਿੱਚ ਪੂਰਾ ਕੰਪਲੀਟ ਨਹੀਂ ਹੋਇਆ, ਲੇਕਿਨ ਇੱਥੋਂ ਅੰਬਾਲੇ ਤੱਕ ਬਣ ਗਿਆ ਆ ਤੇ ਇਹਦੇ ਉੱਪਰ ਟੋਲ ਵੀ ਚਾਲੂ ਹੋ ਚੁੱਕਾ ਆ। ਕਾਫੀ ਸਮੂਥ ਐਕਸਪ੍ਰੈਸ ਵੇ ਆ, ਵਾਈਬ੍ਰੇਸ਼ਨ ਹਲਕੀ ਜਿੰਨੀ ਵੀ ਨਹੀਂ ਹੈ ਇਹਦੇ ਵਿੱਚ। ਸਟੀਅਰਿੰਗ ਦੇ ਉੱਪਰ ਬਿਲਕੁਲ ਵੀ ਵਾਈਬ੍ਰੇਸ਼ਨ ਨਹੀਂ ਆ ਰਹੀ, ਨਾ ਹੀ ਜ਼ਿਆਦਾ ਹੰਪ ਨੇ ਇਹਦੇ ਵਿੱਚ। ਬਾਕੀ ਜਿੱਥੋਂ ਤੱਕ ਗੱਡੀ ਚੱਲੀ ਆ, ਵਧੀਆ ਚੱਲ ਰਹੀ ਆ। 5 national Express 5 ਹੀ ਛੱਡ ਰਹੇ ਆ ਤੇ ਹੁਣ ਚੱਲ ਰਹੇ ਆ ਨਾਰਨੌਲ ਵਾਲੇ ਹਾਈਵੇ ਦੇ ਉੱਪਰ।
Take the exit toward National Highway 152D.
ਇਹ ਹੈ 152
In 300 meters, take the ramp to National Highway 152D.
NH 152D। ਇਹ ਉੱਪਰ ਦੀ ਜਾ ਰਿਹਾ, ਛੱਡ ਦਿੱਤਾ ਆ ਨੈਸ਼ਨਲ ਐਕਸਪ੍ਰੈਸ ਵੇ 5
Continue on National Highway 152D for 76 kilometers.
ਤੇ ਹੁਣ ਅੰਬਾਲੇ ਵਾਸਤੇ ਕੱਟ ਗਏ ਆ ਨੈਸ਼ਨਲ ਹਾਈਵੇ 152D ਦੇ ਉੱਤੇ। ਹੁਣ ਇੱਥੇ ਚੱਲਾਂਗੇ ਅੰਬਾਲੇ ਨੂੰ। ਅੰਬਾਲਾ ਇੱਥੋਂ ਲਗਭਗ ਦਿਖਾ ਰਿਹਾ 128 ਕਿਲੋਮੀਟਰ। ਇਹ ਆ ਨਾਰਨੌਲ ਵਾਲਾ ਐਕਸਪ੍ਰੈਸਵੇ, ਨਾਰਨੌਲ ਚੰਡੀਗੜ੍ਹ ਹਾਈਵੇ। ਹਾਂਜੀ, ਇਹੀ ਟਰੈਵਲ ਦਾ ਛੋਟਾ ਜਿਹਾ ਵਲੌਗ ਤੇ ਯਾਤਰਾ ਚੱਲ ਰਹੀ ਆਪਣੀ ਸੱਚਖੰਡ ਸ਼੍ਰੀ ਹਰਿਮੰਦਰ ਪਟਨਾ ਸਾਹਿਬ ਦੀ ਤੇ ਹੁਣ ਉੱਥੋਂ ਵਾਪਸੀ ਪਾਈ ਆ ਤੇ ਰਾਤ ਰੁਕੇ ਹੀ ਅੰਬਾਲੇ ਗਵਾਲੀਅਰ ਤੋਂ ਚੱਲ ਕੇ। ਇਹ ਟਰੈਵਲ ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਿਰਪਾ ਕਰਕੇ ਵਲੌਗ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਇਸ ਤਰ੍ਹਾਂ ਦੇ ਹੀ ਵਲੌਗ ਦੇ ਵਿੱਚ ਅੱਗੇ ਟਰੈਵਲ ਵਾਲੇ 'ਚ। ਵਲੌਗ ਪੂਰਾ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Sat Shri Akal.